ਭਗਵਾਨ ਵਾਲਮੀਕਿ ਆਸ਼ਰਮ ਟੋਨਾ ਸਾਹਿਬ ਟਰਸਟ ਵਿਖੇ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਸਰਵਦਲੀय ਬੈਠਕ ਕੀਤੀ ਗਈ, ਜਿਸ ਵਿੱਚ ਪੰਜਾਬ ਭਰ ਤੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਆਖਿਆ ਗਿਆ ਕਿ ਬੁੱਤ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਉੱਪਰ ਐਨਐਸਏ ਤਹਿਤ ਕਾਰਵਾਈ ਕੀਤੀ ਜਾਵੇ। ਨਾਲ ਹੀ ਸੰਵਿਧਾਨ ਬਚਾਓ ਐਕਸ਼ਨ ਕਮੇਟੀ ਦਾ ਗਠਨ ਕਰਨ ਦੀ ਗੱਲ ਵੀ ਆਖੀ ਗਈ। ਇਸ ਮੌਕੇ ਵਿਨੋਦ ਬਿੱਟਾ, ਸੰਤ ਗਿਰਧਾਰੀ ਨਾਥ, ਸੁਰਿੰਦਰ ਟੋਨਾ, ਪਵਨ ਦਰਾਵਿੜ, ਓਮ ਪ੍ਰਕਾਸ਼ ਅਨਾਰਿਆ, ਸਿਕੰਦਰ ਚੌਹਾਨ, ਰਾਹੁਲ ਮਲਿਕ, ਸਨੀ ਸਹੋਤਾ ਸਮੇਤ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਮੀਟਿੰਗ ਜੋ ਬਾਬਾ ਸਾਹਿਬ ਦਾ ਉਦਣ ਦਾ ਮੰਦ ਭਾਗਾ ਜਿਹੜਾ ਉਹ ਹੋਇਆ ਵਾ, ਉਸ ਵਿਸ਼ੇ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਆਏ ਸੰਗਤ ਜਿਹੜੀ ਉਹ ਮੀਟਿੰਗ ਕੀਤੀ ਜਾਈ ਆ ਗਈ ਆ। ਉਹਦੇ ਵਿੱਚ ਜਿਹੜੀ ਕਮੇਟੀ ਸੰਵਿਧਾਨ ਬਚਾਓ ਕਮੇਟੀ ਜਿਹੜੀ ਉਹ ਬਣਾਈ ਜਾਏਗੀ ਜਲਦੀ ਤੋਂ ਜਲਦੀ ਜਿਹੜੀ ਐਕਸ਼ਨ ਕਰਨ ਵਾਸਤੇ। ਤੇ ਦੂਜੀ ਮੰਗ ਸਾਰੇ ਪੰਜਾਬ ਦੀ ਹੈ ਕਿ ਜਿਹੜੀ ਉਹਨੂੰ ਅੰਮ੍ਰਿਤਪਾਲ ਵਾਲੀ ਭਾਰ ਧਾਰਾ ਵਾ ਉਹ ਲਗਾਈ ਜਾਵੇ। ਦਸ ਦਿਨ ਦਾ ਸਰਕਾਰ ਨੂੰ ਟਾਈਮ ਦਿੰਦੇ ਆ ਕਿ ਇਹਦੇ ਵਿੱਚ ਲਗਾਈ ਜਾਊਗੀ, ਨਹੀਂ ਤੇ ਉਸ ਤੋਂ ਬਾਅਦ ਸੰਘਰਸ਼ ਜਿਹੜਾ ਉਹ ਤੇਜ਼ ਹੋਊਗਾ।
ਅੱਜ ਪੰਜਾਬ ਲੈਵਲ ਦੀ ਮੀਟਿੰਗ ਬੁਲਾਈ ਗਈ, ਜਿਹਦੇ ਵਿੱਚ ਨਿਰਣਾ ਲਿਆ ਗਿਆ ਹੈ ਕਿ ਸੰਵਿਧਾਨ ਬਚਾਓ ਐਕਸ਼ਨ ਕਮੇਟੀ ਬਣੇਗੀ। ਉਹ ਕਮੇਟੀ ਸਾਰੇ ਹੀ ਪੰਜਾਬ ਦੇ ਨੇਤਾਗਣਾਂ ਦੀ ਬਣੀ ਹੋਊਗੀ। ਉਹਦੇ ਵਿੱਚ ਹਰ ਮੈਂਬਰ ਹੋਏਗਾ, ਜੋ ਵੀ ਆਦੇਸ਼ ਪ੍ਰਣਾਮ ਹੋਏਗਾ ਪਾਵਨ ਵਾਲਮੀਕੀ ਤੀਰਥ ਹੋਇਆ ਕਰੇਗਾ। ਲੇਕਿਨ ਇੱਕ ਅੱਜ ਇਹ ਵੀ ਨਿਰਣਾ ਲਿਆ ਗਿਆ, ਪੰਦਰਾਂ ਅਗਸਤ ਛੱਬੀ ਜਨਵਰੀ ਉੱਥੇ ਡਾਕਟਰ ਅੰਬੇਦਕਰ ਜੀ ਦੀ ਮੂਰਤੀ ਦੇ ਉੱਤੇ ਫੰਕਸ਼ਨ ਰੱਖਿਆ ਜਾਵੇਗਾ, ਚੌਦਾਂ ਅਪ੍ਰੈਲ ਦਾ ਵੀ। ਉਹਦੇ ਨਾਲ ਨਾਲ ਮੰਗਲਵਾਰ ਦੋ ਵਜੇ ਡੀਸੀ ਦਫ਼ਤਰ ਮੀਟਿੰਗ ਰੱਖੀ ਗਈ ਆ। ਉਹਦੇ ਵਿੱਚ ਸਾਰੇ ਹੀ ਸਾਥੀਆਂ ਨੂੰ ਸੱਦਾ ਦਿੱਤਾ ਗਿਆ ਕਿ ਆਓ ਆਪਣੀ ਆਪਣੀ ਗੱਲ ਦੱਸੋ ਕਿ ਜਿਹੜਾ ਕਿ ਸਰਕਾਰ ਨੇ ਇੱਕ ਨਿਰਣਾ ਲਿਆ ਸੀ ਕਿ ਉਹਨੂੰ ਟਫਨ ਸ਼ੀਸ਼ਾ ਲਾਇਆ ਜਾਵੇ, ਉਹ ਲੋਕਾਂ ਨੇ ਨਾ ਮਨਜ਼ੂਰ ਕੀਤਾ, ਉਹ ਨਹੀਂ ਲੱਗੇਗਾ। ਉਹਨੂੰ ਓਪਨ ਮੂਰਤੀ ਰਹੇਗੀ, ਉਹਨੂੰ ਖੂ ਖੂਬਸੂਰਤ ਦੇ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡੇਗੀ। ਜਿਹਦੇ ਵਿੱਚ ਬਾਬਾ ਜੀ ਨੇ ਵੀ ਕਿਹਾ ਕਿ ਮੈਂ ਪੰਜ ਲੱਖ ਰੁਪਏ ਦੇਣ ਨੂੰ ਤਿਆਰ ਹਾਂ, ਲੇਕਿਨ ਸਰਕਾਰ ਵੀ ਇਹਦੇ ਉੱਤੇ ਤਿਆਰ ਹੈ। ਲੇਕਿਨ ਜਿਹੜੇ ਸਾਡੇ ਐਮ ਐਲ ਏ ਜਿਨ੍ਹਾਂ ਨੇ ਰਿਜ਼ਰਵੇਸ਼ਨ ਦੇ ਉੱਤੇ ਟਿਕਟਾਂ ਲੈ ਕੇ ਐਮ ਐਲ ਏ ਬਣੇ ਹਨ, ਜੇਕਰ ਉਹ ਮੰਗਲਵਾਰ ਤੱਕ ਇਹਨੂੰ ਸਾਨੂੰ ਸਹਿਯੋਗ ਦੇਣ ਲਈ ਮੈਦਾਨ 'ਚ ਆ ਗਏ, ਨਹੀਂ ਤੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ।